ਵੀਰੋ, ਥੋੜੇ ਦਿਨ ਪਹਿਲਾਂ ਨਾ ਆਪਾਂ ਫੱਤਾ ਮਾਲੋਕਾ ਪਿੰਡ ਦੀ ਨਾ ਵੀਡੀਓ ਪਾਈ ਸੀ, 6 ਸਾਲਾਂ ਦੇ ਬੱਚੇ ਦਾ ਘਰ ਡਿੱਗ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੀ ਸਾਰਿਆਂ ਦੇ ਸਹਿਯੋਗ ਦੇ ਨਾਲ ਨਾ ਬਾਈ ਉਸ ਬੱਚੇ ਦੀ ਵਧੀਆ ਮਦਦ ਹੋ ਗਈ ਤੇ ਥੋੜੇ ਦਿਨਾਂ ਤੱਕ ਬਾਈ ਉਸ ਬੱਚੇ ਦੇ ਘਰੇ ਨਾ ਮਿਸਤਰੀ ਲੱਗ ਜਾਣਾਗਾ।
ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਹੈਗਾ ਸੀ ਮਾਨਸਾ ਜ਼ਿਲ੍ਹੇ ਦੇ ਪਿੰਡ ਅਸੀਂ ਜਿਹੜਾ ਫੱਤਾ ਮਾਲੋਕਾ, ਇੱਥੇ ਆਏ ਆ। ਇਹ ਬੱਚਾ ਸੀ ਅਮਰਤ, ਛੋਟਾ ਜਿਹਾ, ਇਹਦਾ ਤਾਇਆ ਗਾ, ਮਾਂ ਪਿਓ ਬੱਚੇ ਦੇ ਜਿਹੜੇ ਹੈ ਨਹੀਂਗੇ। ਇਸ ਕਰਕੇ ਇਹਦੇ ਮਕਾਨ ਦੀ ਸੇਵਾ ਅਸੀਂ ਸ਼ੁਰੂ ਕਰਨੀ ਸੀ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਵੱਲੋਂ, ਤੇ ਪਰ ਪਹਿਲਾਂ ਹੀ ਉੱਥੇ ਜਿਹੜੀ ਹੈਗੀ ਆ ਜ਼ਿੰਮੇਵਾਰੀ ਇਹ ਭਰਾ ਦੀ ਹੈ। ਇਹਨਾਂ ਨੇ ਜਿਹੜਾ ਹੈਗਾ ਦਸਵੰਧ ਸੰਗਤ ਨੇ ਇਕੱਠਾ ਕੀਤਾ, ਇਹਨਾਂ ਨੇ ਇੱਥੇ ਇਹਨਾਂ ਦੇ ਨਾਲ ਰਲ ਕੇ ਇਹ ਕਹਿੰਦੇ ਸੀ ਅਸੀਂ ਜਿਹੜਾ ਇਹ ਮਕਾਨ ਬਣਾ ਕੇ ਦੇ ਦਿਆਂਗੇ। ਤੇ ਅਸੀਂ ਧੰਨਵਾਦ ਕਰਦੇ ਹਾਂ ਜਥੇਦਾਰ ਜੀ ਦਾ, ਕਿਉਂਕਿ ਉਹ ਹਰ ਕੰਮ ਤੇ ਪਹਿਲ ਕਰਦੇ ਆ। ਬੱਚਾ ਮਾਸੂਮ ਹੈ ਛੋਟਾ ਜਿਹਾ, ਤੇ ਪਤਾ ਨਹੀਂ, ਚਲੋ ਇਹ ਮੀਡੀਏ 'ਚ ਆ ਗਿਆ, ਹੋਰ ਪਤਾ ਨਹੀਂ ਕਿੰਨੇ ਬੱਚੇ ਐਦਾਂ ਦੇ ਹਨਾ। ਇਹਦਾ ਮੀਡੀਏ 'ਚ ਆ ਗਿਆ, ਪਤਾ ਲੱਗ ਗਿਆ, ਹੋਰ ਬੱਚੇ ਬੜੇ ਜਿਹੜੇ ਰੁਲਦੇ ਫਿਰਦੇ ਆ। ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਬਾਈਆਂ ਦਾ। ਚਲੋ ਇਹਨਾਂ ਨੇ ਜਿਹੜੀ ਇਹ ਸੇਵਾ ਸ਼ੁਰੂ ਕਰੇ, ਇੱਕ ਦੋ ਦਿਨਾਂ 'ਚ ਅਸੀਂ ਕਰਾ ਦਿਆਂਗੇ। ਤੇ ਇਹ ਜਿਹੜੀ ਜਥੇਦਾਰ ਵਾਲੀ ਸੇਵਾ ਹੈ, ਅਸੀਂ ਆਪਾਂ ਕਿਤੇ ਹੋਰ ਲਾ ਲਾਂਗੇ ਜੀ। ਬੜਾ ਧੰਨਵਾਦ ਹੈ, ਬੜੀ ਮਿਹਰਬਾਨੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।